ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ, ਆਦਾਬ, ਸਲਾਮ, ਨਮਸਕਾਰ। ਅੱਜ ਅਸੀਂ ਆਏ ਹੈਗੇ ਆ ਸੰਤ ਬਾਬਾ ਹਰੀ ਸਿੰਘ ਜੀ ਨੇਕੀ ਵਾਲਿਆਂ ਦੀ ਇੱਕ ਕੁਟੀਆ। ਤੁਹਾਨੂੰ ਇੱਕ ਦਿਨ ਆਪਾਂ ਕੁਟੀਆ ਦਿਖਾਈ ਸੀ ਜਿਹੜੀ ਰਾਮਪੁਰ ਦੇ ਰਾਹ 'ਚ ਆ, Binjon ਦੇ ਨੇੜੇ ਆ, ਬਿਲਕੁਲ ਬਹਿਲਪੁਰ ਦੇ ਗੱਭੇ ਪੈਂਦੀ ਆ। ਉਹਨੂੰ ਅਸੀਂ ਵੱਡੀ ਕੁਟੀਆ ਕਹਿੰਦੇ ਆ। ਤੇ ਇੱਕ ਗੁਰਮੁਖਾਂ ਨੇ ਮੈਨੂੰ ਕਿਹਾ ਸੀ ਕਿ ਵੀ ਇੱਕ ਕੁਟੀਆ ਜਿਹੜੀ ਆ ਉਹ ਬਹਿਲਪੁਰ ਤੋਂ ਰਾਮਪੁਰ ਦੇ ਰਾਹ 'ਚ ਪੈਂਦੀ ਆ, ਉਹਨੂੰ ਕਹਿੰਦੇ ਆ ਚਾਹ ਵਾਲੀ ਕੁਟੀਆ। ਇਸ ਸਥਾਨ ਦੇ ਉੱਤੇ ਨਾ ਤਾਂ ਸੰਤ ਹਰੀ ਸਿੰਘ ਜੀ ਜਿਹੜੇ ਨੇਕੀ ਵਾਲੇ ਆ, ਉਹ ਕਹਿੰਦੇ ਇੱਕ ਰਾਤ ਰਹੇ ਸੀਗੇ। ਇੱਕ ਗੱਲ ਦੇਖੋ, ਬੜੀ ਹੈਰਾਨੀਆਂ ਵਾਲੀ ਗੱਲ, ਹੈਰਾਨੀ ਵਾਲੀ ਗੱਲ ਹੈ, ਜਿਹੜਾ ਨਾਮ ਜਪਦੇ ਆ ਨਾ, ਉਹ ਜੇ ਕਿਤੇ ਇੱਕ ਪਲ ਵੀ ਕੱਟ ਲੈਣ ਬਾਬਾ ਜੀ, ਉਹਨਾਂ ਦਾ ਥਾਨ ਬਣ ਜਾਂਦੇ ਆ, ਹਨਾ। ਮੈਂ ਇੱਕ ਤਾਂ ਤੁਹਾਨੂੰ ਗੱਲ ਕੀਤੀ ਸੀ ਵੀ ਦੇਖੋ, ਪਹਿਲਾਂ ਹਮਾਯੂ ਆਇਆ, ਫਿਰ ਬਾਬਰ ਆਇਆ, ਫਿਰ ਉਹ ਤੋਂ ਬਾਅਦ ਸ਼ਾਹਜਹਾਨ, ਗਾਹਾਂ ਗਾਹਾਂ ਦਰ ਬਦਰ ਪੀੜ੍ਹੀ ਜਿਹੜੀ ਚੱਲੀ ਹੁੰਦੀ ਔਰੰਗਜ਼ੇਬ ਮਤਲਬ ਬਹਾਦਰ ਸ਼ਾਹ ਤੱਕ ਚੱਲੀ ਆ, ਉਹ ਕਿਸੇ ਦਾ ਕੋਈ ਥਾਂ ਨਹੀਂ ਬਣਿਆ। ਜਿਹਨੀ ਨਾਮ ਜਪਿਆ ਉਹਨਾਂ ਦਾ ਦੇਖੋ ਤੁਸੀਂ ਵੀ ਦੁਨੀਆ ਉਹਨਾਂ ਨਾਲ ਜੁੜ ਕੇ ਉਹ ਚੱਲ ਜਾਂਦੇ ਆ, ਉਹਨਾਂ ਦੀ ਸਿੱਖਿਆ ਨਾਲ ਜੁੜ ਕੇ ਵੀ, ਸਿੱਖਿਆ ਲੈ ਕੇ ਵੀ ਨਾ ਆਪਣੇ ਘਰ 'ਚ ਜਿਹੜੀ ਸਵਰਗ ਬਣਾ ਲੈਂਦੇ ਆ। ਕਿੱਡਾ ਕੁਝ ਸਿੱਖਣ ਨੂੰ ਮਿਲਦਾ। ਇੱਕ ਮੈਨੂੰ ਨਾ ਕੁਐਸਚਨ ਆਇਆ ਸੀਗਾ ਕਿਸੇ ਗੁਰਮੁਖ ਦਾ, ਮੈਨੂੰ ਕਹਿੰਦੇ ਤੁਸੀਂ ਕਹਿੰਦੇ ਰਹਿੰਦੇ ਵੀ ਲੜੋ ਨਾ ਭਾਈ, ਲੜੋ ਨਾ, ਜੇ ਉਹ ਕਹਿੰਦੇ ਕੋਈ ਬੰਦਾ ਤੰਗ ਕਰੇ। ਇੱਕ ਦੇਖੋ ਹੁੰਦਾ ਅਸੀਂ ਬੇਵਜ੍ਹਾ ਕਿਸੇ ਨਾਲ ਹੰਕਾਰ ਦੇ ਬਸ, ਅਸੀਂ ਹੰਕਾਰ ਦੇ ਵੱਸ ਹੋ ਕੇ ਲੜਨਾ। ਇੱਕ ਹੁੰਦਾ ਬੰਦਾ ਪੰਜਾਂ ਦੇ ਵੱਸ ਹੋ ਕੇ ਸਾਡੇ ਕੋਲ ਨੂੰ ਆਉਂਦਾ। ਜਿਹੜੇ ਪੰਜਾਂ ਦੇ ਵੱਸ ਨਾ ਹੋ ਕੇ ਕੋਈ ਬੰਦਾ ਆਉਂਦਾ, ਕਾਮ ਕ੍ਰੋਧ ਲੋਭ ਹੰਕਾਰ ਦੇ ਵੱਸ ਹੋ ਕੇ ਆਉਂਦਾ ਨਾ, ਫੇਰ ਵਾਹਿਗੁਰੂ ਜੀ ਸਾਡੇ ਕੋਲ ਕਿਰਪਾਨ ਆ, ਇਹਨੂੰ ਕਹਿੰਦੇ ਕਿਰਪਾਨ। ਇੱਜ਼ਤ ਬਚਾਉਣ ਵਾਸਤੇ ਆਨ, ਕਿਰਪਾ ਕਰਨ ਵਾਸਤੇ ਕਿਰਪਾਨ। ਦੋ ਸ਼ਬਦਾਂ ਦਾ ਜੋੜ ਮੇਲ ਆ ਕਿਰਪਾਨ, ਕਿਰਪਾਨ ਦੋ ਸ਼ਬਦਾਂ ਦਾ ਜੋੜ ਮੇਲ ਹੋ ਗਿਆ ਇਹ, ਤੇ ਇਹ ਉਸਲੇ ਵਰਤਣੀ ਆ। ਹੁਣ ਜੇ ਬੰਦਾ ਨਾ ਕਿਸੇ ਲੋਭ ਦੇ ਵੱਸ ਹੋ ਕੇ ਤੁਹਾਡੇ ਤੇ ਹਮਲਾ ਕਰਦਾ ਜਾਂ ਕੁਛ ਆ, ਫੇਰ ਤਾਂ ਅਸੀਂ ਬਾਬਾ ਜੀ ਵਰਤਣੀ ਆ, ਫੇਰ ਤਾਂ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਆ ਇਹ। ਅਸੀਂ ਏਦਾਂ ਹੀ ਕਿਸੇ ਨਾਲ ਛੋਟੀ ਛੋਟੀਆਂ ਗੱਲਾਂ ਤੇ ਲੜਦੇ ਫਿਰੀਏ, ਮਾੜੀ ਮਾੜੀ ਗੱਲ ਤੇ ਝਗੜ ਪਈਏ, ਹੰਕਾਰ ਚਾ ਜੀ, ਉਹ ਬਿਲਕੁਲ ਗੁਰੂ ਸਾਹਿਬ ਵੱਲੋਂ ਮਨਾਹੀ ਹੈ। ਦਸਵੇਂ ਪਾਤਸ਼ਾਹ ਨੇ ਕਿਹਾ, ਸਾਚ ਕਹੂੰ ਸੁਨ ਲੇਹੋ ਸਭੇ ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਆਹ ਤੁਹਾਨੂੰ ਕੁਟੀਆ ਦੇ ਕਰਾਈਏ ਦਰਸ਼ਨ। ਇਹ ਜਿਹੜੀ ਕੁਟੀਆ, ਇਹਨੂੰ ਚਾਹ ਵਾਲੀ ਕੁਟੀਆ ਕਹਿੰਦੇ ਆ। ਬਹਿਲਪੁਰ ਤੋਂ ਇਹ ਰਾਮਪੁਰ ਦੇ ਰਾਹ ਦੇ ਵਿੱਚ ਪੈਂਦੀ ਆ ਇਹ। ਆਜੋ ਪਿਆਰਿਓ। ਤੇ ਜਿਹੜਾ ਇੱਥੇ ਦਾ ਇਤਿਹਾਸ ਆ, ਇਸ ਵੇਲੇ ਇੱਥੇ ਜਿਹੜੇ ਮੁੱਖ ਸੇਵਾਦਾਰ ਆ ਬਾਬਾ ਗੁਰਦਿਆਲ ਸਿੰਘ ਜੀ ਕੰਗਰੋੜ ਵਾਲੇ। ਦਿਖਾ ਦਿਓ ਵਾਹਿਗੁਰੂ, ਬੜਾ ਕੋਲ ਚੰਗੀ ਤਰ੍ਹਾਂ ਦਿਖਾ ਦਿਓ, ਪੇਪਰ ਦਿਖਾਓ। ਆਹ ਪੋਸਟ ਤੇ ਸੰਗਤ ਦੇ ਦਰਸ਼ਨ ਕਰਾ ਦਈਏ। ਇਹ ਨਾ ਹਰ ਐਤਵਾਰ ਇੱਥੇ ਲੰਗਰ ਪ੍ਰਸ਼ਾਦਾ ਚੱਲਦਾ, ਤੇ ਅੱਜ ਵੀ ਐਤਵਾਰ ਹੀ ਸੀਗਾ। ਆਪਣੇ ਗੁਰੂ ਘਰ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਕੱਲ ਨਗਰ ਕੀਰਤਨ ਸੀਗਾ, ਤੇ ਅੱਜ ਉੱਥੇ ਦੀਵਾਨ ਸਜੀ ਹੋਇਆ ਸੀ, ਉਹ ਛੱਡ ਕੇ ਤੁਹਾਨੂੰ ਦਿਖਾਉਣ ਵਾਸਤੇ ਆਏ ਆ। ਆ ਜਾਓ ਪਿਆਰਿਓ,
ਗਿਆਨ ਦਾ ਭਰਾ ਸੀਗਾ ਤਿੰਨ ਡਰਾਈਵਰ ਸਿੰਦੇ ਤੇ ਬੜਾ ਸਾ ਇਹ ਇਹ ਤੇ ਬੜੀ ਕੁੜੀ ਸੀਗੀ ਬੜੀ।
ਆਵਾਜ਼ ਕਰਕੇ ਆ ਜਾਓ ਤੇ ਸੰਗਤ ਦੇ ਦਰਸ਼ਨ ਕਰਾਈਏ ਤੁਹਾਨੂੰ। ਆ ਜਾਓ ਤੇ ਸੰਤਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ ਇੱਕ ਵਾਰੀ।
ਤੇ ਲੰਗਰ ਪ੍ਰਸ਼ਾਦ ਦਾ ਜਿਹੜਾ ਪ੍ਰਬੰਧ ਆ ਹਰੇਕ ਐਤਵਾਰ ਇੱਥੇ ਕੀਤਾ ਜਾਂਦਾ। ਤੁਹਾਨੂੰ ਇੱਕ ਵਾਰ ਮੈਂ ਫੇਰ ਦੱਸ ਦਿਆਂ ਵੀ ਇੱਥੇ ਨਾ ਸੰਤ ਹਰੀ ਸਿੰਘ ਜੀ ਨੇਕੀ ਵਾਲੇ, ਜਿਨ੍ਹਾਂ ਦੇ ਮੇਰੇ ਹਿਸਾਬ ਨਾਲ ਪੂਰੇ ਆਲ ਵਰਲਡ ਦੇ ਵਿੱਚ ਸਥਾਨ ਬਣੇ ਹੋਏ ਆ, ਬੜੀ ਸ਼ਰਧਾ ਨਾਲ ਉਹਨਾਂ ਲੋਕਾਂ ਲੋਕ ਉਹਨਾਂ ਨੂੰ ਮਿਲਦੇ ਆ। ਤੇ ਇਹ ਸਥਾਨ ਚਾਹ ਵਾਲੀ ਕੁਟੀਆ ਕਹਾਂਦੀ ਆ। ਇੱਥੇ ਉਹਨਾਂ ਸਿਰਫ ਇੱਕ ਰਾਤ ਬਿਤਾਈ ਸੀ। ਤੇ ਇੱਥੇ ਜਿਹੜੇ ਇਸ ਵੇਲੇ ਮੁੱਖ ਸੇਵਾਦਾਰ ਆ ਬਾਬਾ ਗੁਰਦਿਆਲ ਸਿੰਘ ਜਿਹੜੇ ਇੱਥੇ ਦੇ ਮੁੱਖ ਸੇਵਾਦਾਰ ਹੈਗੇ ਆ, ਤੇ ਜਿਹੜੀ ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀ ਕੁਟੀਆ ਆ, ਇੱਥੇ ਲੰਗਰ ਪ੍ਰਸ਼ਾਦਾ ਹਰ ਐਤਵਾਰ ਚੱਲਦਾ। ਸੋ ਇੱਕ ਵਾਰ ਤੁਹਾਡੀ ਸੰਤਾਂ ਦੇ ਨਾਲ ਗੱਲਬਾਤ ਕਰਾ ਦਈਏ ਤੇ ਇੱਥੇ ਦਾ ਇਤਿਹਾਸ ਜਿਹੜਾ ਉਹ ਸੰਤਾਂ ਦੀ ਜ਼ੁਬਾਨੀ ਤੁਹਾਨੂੰ ਅਸੀਂ ਇੱਕ ਵਾਰੀ ਕਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਹੋਰ ਪਿਆਰੋ ਠੀਕ ਠਾਕ ਜੀ?
ਚੜ੍ਹਦੀ ਕਲਾ ਪਿਆਰਿਓ, ਚੜ੍ਹਦੀ ਕਲਾ, ਬੜੀ ਕਿਰਪਾ ਆਪ ਜੀ ਦੀ।
ਹੋਰ ਮਹਾਰਾਜ ਕਿਰਪਾ ਕਰਦਾ ਕਰੂਗਾ।
ਵਾਹਿਗੁਰੂ। ਅੱਛਾ, ਆਪ ਜੀ ਇੱਕ ਵਾਰੀ ਨਾ ਸੰਗਤ ਨੂੰ ਇੱਥੇ ਦਾ ਇਤਿਹਾਸ ਜਿਹੜਾ ਕੁਟੀਆ ਦਾ ਹੈਗਾ ਉਹ ਸਮਝ ਗੋਚਰਾ ਜੇ ਕਰਾ ਦਿਓ।
ਹਾਂ,
ਹਾਂ
ਇੱਥੇ ਮਹਾਰਾਜ ਜਦੋਂ ਬਾਬਾ ਜੀ ਬਲਵੀਰ ਸਿੰਘ ਛੋਟੇ ਹੁੰਦੇ ਸੀ, ਉਦੋਂ ਇੱਥੇ ਬਾਬਾ ਹਰੀ ਸਿੰਘ ਆਏ। ਬਾਬਾ ਜੀ ਨਾਲ ਉਹਨਾਂ ਕਿਹਾ ਵੀ ਇੱਥੇ ਮਹਾਰਾਜ ਵੀ ਠਹਿਰਨਾ, ਰਾਤ ਇੱਥੇ ਠਹਿਰੇ। ਉਹ ਜਾਣ ਲੱਗੇ, ਕਹਿਣ ਲੱਗੇ ਮਹਾਰਾਜ ਵੀ ਇੱਥੇ ਤੇ ਬੀਬੀਆਂ ਬਹੁਤ ਹੁੰਦੀਆਂ, ਰਾਹ ਚੱਲਦਾ ਤੇ ਅਸੀਂ ਇੱਥੇ ਰਹਿ ਨਹੀਂ ਸਕਦੇ ਤੇ ਅਸੀਂ ਅੱਗੇ ਚੱਲ ਜਾਣਾ। ਫਿਰ ਉਹ Binjon ਵਾਲੀ ਕੁਟੀਆ ਚੱਲ ਗਏ। ਉੱਥੇ ਜਾ ਕੇ ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਜਿੱਥੋਂ ਆਪਾਂ ਰਾਤ ਰਹੇ ਉੱਥੇ ਕੀ ਬਣੂਗਾ? ਉਹ ਕਹਿੰਦੇ ਕੋਈ ਟਾਈਮ ਆਊਗਾ, ਉੱਥੇ ਕੁਟੀਆ ਬਣੂਗੀ ਤੇ ਸੰਗਤਾਂ ਸੇਵਾ ਕਰਿਆ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਉਹ ਆਪ ਜੀ ਨੂੰ ਕਰਾਏ ਦਰਸ਼ਨ ਜਿਹੜੇ ਅੱਜ ਅਸੀਂ ਇਹ ਸੰਤਾਂ ਦੀ ਕੁਟੀਆ ਸੰਤ ਹਰੀ ਸਿੰਘ ਜੀ ਨੇਕੀ ਵਾਲੇ, ਉਹਨਾਂ ਨੇ ਇੱਕ ਰਾਤ ਇੱਥੇ ਬਿਤਾਈ ਸੀ। ਤਾਂ ਇਹ ਸੜਕ ਜ਼ਿਆਦਾ ਬਾਬੇ ਦੱਸਦੇ ਆ ਵੀ ਨਾ ਜ਼ਿਆਦਾ ਚੱਲਣ ਕਰਕੇ ਇੱਥੇ ਜ਼ਿਆਦਾ ਆਵਾਜਾਈ ਸੀ ਜਾਂ ਡਿਸਟਰਬ ਹੁੰਦੇ ਸੀ ਨਾਮ ਜਪਣ ਦੇ ਵਿੱਚ, ਤਾਂ ਉਹ Binjon ਵਾਲੀ ਕੁਟੀਆ ਜਿਹੜੀ ਉੱਥੇ ਉਹਨਾਂ ਨੇ ਜਾ ਕੇ ਸਮਾਧੀ ਆਪਣਾ ਵਿਸ਼ਰਾਮ ਕੀਤਾ, ਉੱਥੇ ਉਹਨਾਂ ਨੇ ਸਿਮਰਨ ਆਪਣਾ ਤਪ ਕੀਤਾ। ਤੇ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੋਸਟਾਂ ਨਾ, ਉਹਦੇ ਵਿੱਚ ਅਸੀਂ ਜਿਹੜੇ ਸੰਤਾਂ ਦੇ ਸੰਗੀ ਸਾਥੀ ਲੋਕ ਆ, ਉਹਨਾਂ ਨਾਲ ਰਹੇ ਆ ਜਿਹੜੇ ਹਨਾ, ਉਹਨਾਂ ਕੋਲੋਂ ਸੰਤਾਂ ਦੀਆਂ ਗੱਲਾਂ। ਸਾਡੇ ਪਿੰਡ ਵੀ ਇੱਕ ਹੈਗੇ ਆ ਗੁਰਮੁਖ, ਉਹਨਾਂ ਨੇ ਗੱਲ ਦੱਸੀ ਸੀ, ਚਲੋ ਮੈਂ ਉਹਨਾਂ ਦੇ ਮੂੰਹੋਂ ਕਿਤੇ ਤੁਹਾਨੂੰ ਸੁਣਾਉਂਗਾ ਵੀ ਜਿਹੜੇ ਸੰਤ ਲੋਕ ਹੁੰਦੇ ਆ, ਜਿਹੜੇ ਸਿਮਰਨ ਕਰਦੇ ਆ, ਉਹ ਮਨਾਂ ਦੀਆਂ ਬੁੱਝਣ ਵਾਲੇ ਹੁੰਦੇ ਆ। ਸੋ ਇੱਥੇ ਹੀ ਪੋਸਟ ਕਰਦੇ ਆ ਖਤਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।